ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਬਣਾਵਾਂਗੇ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਆਂਡੇ ਤੇ ਆਲੂ ਦੀ ਬਹੁਤ ਹੀ tasty recipe. ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਵੀ ਮੈਂ ਆਂਡੇ ਦੀ ਤੇ ਆਲੂ ਦੀ recipe ਕਿਸ ਤਰ੍ਹਾਂ ਬਣਾਉਣੀ ਆ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ like ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ subscribe ਕਰ ਦਿਓ। ਚਲੋ ਫਿਰ ਆਪਾਂ ਆਂਡੇ ਦੀ recipe ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਆਂਡੇ ਦੀ recipe ਬਣਾਉਣ ਵਾਸਤੇ ਦੋ ਆਂਡੇ ਲੈਤੇ ਆ ਤੇ ਦੋ ਆਪਾਂ ਲੈਤੇ ਆ ਆਲੂ। ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਛਿੱਲ ਕੇ ਤੇ ਚੀਰਾਂਗੇ। ਆਲੂਆਂ ਦਾ ਪਤਲਾ ਪਤਲਾ ਛਿਲਕਾ ਲਾਹ ਦਾਂਗੇ। ਤੇ ਜਦੋਂ ਵੀ ਆਲੂਆਂ ਦਾ ਇਸ ਤਰ੍ਹਾਂ ਨਾਸ਼ਤਾ ਬਣਾਉਣਾ ਹੋਵੇ, ਉਦੋਂ ਆਲੂ ਥੋੜ੍ਹੇ ਜਿਹੇ ਵੱਡੇ ਹੋਣੇ ਚਾਹੀਦੇ, ਛੋਟੇ ਨਹੀਂ ਹੋਣੇ ਚਾਹੀਦੇ। ਤੇ ਹੁਣ ਆਪਾਂ ਪਤਲੇ ਪਤਲੇ ਆਲੂ ਚੀਰ ਦਾਂਗੇ। ਜਿਵੇਂ ਆਪਾਂ ਚਿਪਸ ਚੀਰਦੇ ਹੈਗੇ, ਓਨੇ ਪਤਲੇ ਪਤਲੇ ਜਿਹੜੇ ਆਲੂ ਆਪਾਂ ਚੀਰਨੇ ਹੈਗੇ ਆ, ਮੋਟੇ ਨਹੀਂ ਚੀਰਨੇ ਹੈਗੇ। ਹਾਂਜੀ, ਇੱਕ ਆਪਾਂ ਚਕਲਾ ਲੈ ਲਿਆ, ਜਿਹਦੇ ਉੱਤੇ ਆਪਾਂ ਹੁਣ ਗੋਲ ਆਲੂ ਰੱਖਤਾ ਗਾ। ਇਸ ਤਰ੍ਹਾਂ ਆਪਾਂ ਨਾ ਕਰਦੇ ਦੇ ਨਾਲ, ਕੰਨੀ ਨਹੀਂ ਆਪਾਂ ਉਹ ਕਰਨੀ ਗੀ, ਤੇ ਵਿਚਾਲੇ ਵਿਚਾਲੇ ਇਸ ਤਰ੍ਹਾਂ ਆਪਾਂ ਕੱਟ ਲਾਉਣਾ ਗਾ। ਜਿਵੇਂ ਆਪਾਂ ਰਿੰਗ ਨਹੀਂ ਬਣਾਉਂਦੇ ਗੇ, ਉੱਦਾਂ ਆਪਾਂ ਬਣਾ ਲੈਣਾ ਇਹਨੂੰ। ਹਾਂਜੀ, ਆਲੂ ਦਾ ਵਿਚਲਾ ਭਾਗ ਆਪਾਂ ਕੱਢਤਾ ਗਾ ਤੇ ਇਸ ਤਰ੍ਹਾਂ ਜਿਵੇਂ ਰਿੰਗ ਨਹੀਂ ਬਣ ਜਾਂਦਾ, ਉਸ ਤਰ੍ਹਾਂ ਆਪਾਂ ਆਲੂ ਨੂੰ ਕੱਟ ਕਰ ਲਿਆ ਗਾ। ਤੇ ਸਾਰੇ ਆਲੂ ਆਪਾਂ ਐਸੇ ਤਰ੍ਹਾਂ ਹੀ ਕੱਟ ਕਰ ਲਾਂਗੇ। ਹਾਂਜੀ, ਸਾਰੇ ਆਲੂ ਆਪਾਂ ਇਸ ਤਰ੍ਹਾਂ ਕੱਟ ਕਰ ਲਏ ਹੈਗੇ ਆ। ਹਾਂਜੀ, ਇੱਕ ਆਪਾਂ ਖੁੱਲ੍ਹਾ ਭਾਂਡਾ ਲੈ ਲਿਆ ਤੇ ਹੁਣ ਆਪਾਂ ਆਂਡੇ ਨੂੰ ਇਸ ਤਰ੍ਹਾਂ ਭੰਨ ਕੇ ਨਾ ਤੇ ਬਰਤਨ 'ਚ ਪਾ ਦਾਂਗੇ। ਦੋਨੇ ਆਂਡੇ ਭੰਨ ਕੇ ਪਾ ਦਾਂਗੇ ਆਪਾਂ। ਤੇ ਇੱਕ ਟਮਾਟਰ ਜਮਾਂ ਬਰੀਕ ਬਰੀਕ ਕੱਟਿਆ ਹੋਇਆ, ਇਹਨੂੰ ਵੀ ਆਪਾਂ ਐਡ ਕਰਾਂਗੇ। ਇੱਕ ਪਿਆਜ਼ ਬਰੀਕ ਕੱਟਿਆ ਹੋਇਆ, ਇੱਕ ਹਰੀ ਮਿਰਚ ਬਰੀਕ ਕੱਟੀ ਹੋਈ ਤੇ ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ। ਹੁਣ ਆਪਾਂ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ ਸਾਰੇ ਸਮਾਨ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ। ਹਾਂਜੀ, ਗੈਸ ਆਪਾਂ ਔਨ ਕਰ ਲਿਆ ਤੇ ਤਵਾ ਉੱਪਰ ਰੱਖਤਾ ਗੈਸ ਦੇ। ਤੇ ਹੁਣ ਆਪਾਂ ਘਿਓ ਲਾ ਦਾਂਗੇ ਤਵੇ ਦੇ ਉੱਪਰ। ਤੇ ਜਿਹੜਾ ਆਪਾਂ ਹੁਣ ਆਲੂ ਦੇ ਰਿੰਗ ਬਣਾਏ ਸੀਗੇ ਤੇ ਇਸ ਤਰ੍ਹਾਂ ਆਪਾਂ ਰੱਖ ਦਾਂਗੇ। ਕਿੰਨੇ ਰਿੰਗ ਆਉਂਦੇ ਤਵੇ ਦੇ ਉੱਪਰ, ਓਨੇ ਹੀ ਰਿੰਗ ਰੱਖ ਦਾਂਗੇ। ਚਾਰ ਰਿੰਗ ਚੰਗੀ ਤਰ੍ਹਾਂ ਉੱਪਰ ਆ ਗਏ ਤਵੇ ਦੇ। ਤੇ ਹੁਣ ਆਪਾਂ ਆਂਡੇ ਨੂੰ ਪਾ ਦਾਂਗੇ। ਇਸ ਤਰ੍ਹਾਂ ਨਾ ਬਹੁਤ ਹੀ ਜ਼ਿਆਦਾ ਟੇਸਟੀ ਨਾਸ਼ਤਾ ਬਣਦਾ ਹੈਗਾ, ਨਾਲੇ ਮਿੰਟਾਂ 'ਚ ਹੀ ਬਣ ਜਾਂਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਤੁਸੀਂ ਘਰ ਵਿੱਚ ਜੇ ਤੁਸੀਂ ਆਂਡਾ ਖਾਂਦੇ ਤਾਂ ਜ਼ਰੂਰ ਬਣਾ ਕੇ ਦੇਖਿਓ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਪਲਟ ਦਾਂਗੇ। ਜਿਹੜਾ ਇੱਧਰ ਸਾਈਡ ਤੇ ਡੁੱਲਿਆ ਸੀ ਥੋੜ੍ਹਾ ਜਿਹਾ, ਉਹ ਮੈਂ ਸਾਈਡ ਤੋਂ ਹਟਾਤਾ ਸੀਗਾ। ਹੁਣ ਆਪਾਂ ਇਹਨਾਂ ਨੂੰ ਪਲਟ ਦਾਂਗੇ।
ਦੋਨੇ ਪਾਸੇ ਵਧੀਆ ਚੰਗੀ ਤਰ੍ਹਾਂ ਫਿਰ ਪੱਕ ਜਾਣਗੇ। ਤੇ ਥੋੜਾ ਜਿਹਾ ਆਪਾਂ ਘਿਓ ਹੋਰ ਲਾ ਦਾਂਗੇ। ਹਾਂਜੀ, ਹੁਣ ਆਪਾਂ ਪਾਸਾ ਫੇਰ ਪਲਟ ਦਿੰਨੇ ਆਂਡਿਆਂ ਦਾ। ਤੇ ਗੈਸ ਨੂੰ ਨਾ ਘੱਟ ਰੱਖਣਾ, ਤੇਜ਼ ਜ਼ਿਆਦਾ ਨਹੀਂ ਰੱਖਣਾ। ਫਿਰ ਜਿਹੜੇ ਆਪਣੇ ਜੇ ਜ਼ਿਆਦਾ ਤੇਜ਼ ਰੱਖਾਂਗੇ ਨਾ ਆਪਾਂ ਅੱਗ ਨੂੰ, ਤੇ ਫਿਰ ਜਿਹੜੇ ਆਲੂ ਆਪਣੇ ਕੱਚੇ ਰਹਿ ਜਾਣਗੇ ਤੇ ਆਂਡਾ ਜਲਦੀ ਜਿਹੜਾ ਬਣ ਜੂਗਾ। ਇਸੇ ਕਰਕੇ ਘੱਟ ਗੈਸ ਤੇ ਜਿਹੜਾ ਇਹ ਆਪਾਂ ਆਂਡੇ ਨੂੰ ਤੇ ਆਲੂ ਨੂੰ ਤਿਆਰ ਕਰਨਾ ਗਾ, ਠੀਕ ਹੈ। ਹਾਂਜੀ, ਆਲੂ ਤੇ ਆਂਡੇ ਦੀ ਜਿਹੜੀ ਰੈਸਪੀ ਉਹ ਬਣ ਕੇ ਤਿਆਰ ਹੋ ਗਈ ਆ। ਤੇ ਹੁਣ ਆਪਾਂ ਇਹਨੂੰ ਲਾਹ ਕੇ ਰੱਖ ਦਾਂਗੇ ਪਲੇਟ 'ਚ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਇਹ ਨਾਸ਼ਤਾ ਬਣਿਆ ਹੈਗਾ। ਤੁਸੀਂ ਫਟਾਫਟ ਘਰ ਵਿੱਚ ਜੇ ਤੁਸੀਂ ਆਂਡਾ ਖਾਂਦੇ ਤਾਂ ਜ਼ਰੂਰ ਬਣਾ ਕੇ ਦੇਖਿਓ। ਤੇ ਜਿਹੜੇ ਹੁਣ ਆਪਣੇ ਦੋ ਰਿੰਗ ਰਹਿ ਗਏ ਆ, ਉਹ ਵੀ ਆਪਾਂ ਹੁਣ ਤਿਆਰ ਕਰ ਲਾਂਗੇ, ਠੀਕ। ਹਾਂਜੀ, ਤਵੇ ਦੇ ਉੱਪਰ ਆਪਾਂ ਥੋੜਾ ਜਿਹਾ ਘਿਓ ਲਾ ਦਾਂਗੇ। ਤੇ ਜਿਹੜੇ ਆਪਣੇ ਆਲੂ ਵਾਲੇ ਦੋ ਰਿੰਗ ਰਹਿ ਗਏ ਆ, ਉਹ ਆਪਾਂ ਇਸ ਤਰ੍ਹਾਂ ਰੱਖ ਦਾਂਗੇ, ਵਿਚਾਲੇ ਰੱਖ ਦਾਂਗੇ, ਜਿਹੜਾ ਫਿਰ ਆਂਡਾ ਆਪਣਾ ਡੁੱਲੇ ਨਾ। ਅੱਗੇ ਸੀਗਾ ਜਿਹੜਾ ਡੁੱਲ ਗਿਆ ਸੀਗਾ, ਕਿਉਂਕਿ ਤਵਾ ਥੋੜਾ ਜਿਹਾ ਡੂੰਘਾਈ 'ਚ, ਸਿੱਧਾ ਨਹੀਂ ਪੂਰਾ ਤਵਾ। ਹੁਣ ਆਪਾਂ ਪਾ ਦਾਂਗੇ ਆਂਡੇ ਨੂੰ। ਹਾਂਜੀ, ਆਂਡੇ ਤੇ ਆਲੂ ਦਾ ਜਿਹੜਾ ਨਾਸ਼ਤਾ ਇਹ ਵੀ ਬਣ ਗਿਆ। ਹੁਣ ਆਪਾਂ ਉਸੇ ਤਰ੍ਹਾਂ ਰੱਖ ਦਾਂਗੇ ਪਲੇਟ 'ਚ। ਤੇ ਜਿਹੜਾ ਆਪਣਾ ਬਚਿਆ ਹੋਇਆ ਆਂਡਾ, ਉਹਨੂੰ ਵੀ ਆਪਾਂ ਹੁਣ ਬਣਾ ਲਾਂਗੇ ਇੱਕ ਆਮਲੇਟ, ਠੀਕ ਹੈ। ਇੰਨਾ ਸਾਰਾ ਆਪਣਾ ਆਂਡਾ ਇਹ ਜਿਹੜਾ ਬਚ ਗਿਆ, ਤੇ ਹੁਣ ਆਪਾਂ ਤਵੇ ਦੇ ਉੱਪਰ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਹਿਲਾ ਦਾਂਗੇ। ਹਾਂਜੀ, ਆਂਡੇ ਦਾ ਆਮਲੇਟ ਵੀ ਬਣ ਕੇ ਤਿਆਰ ਆ। ਕਿੰਨਾ ਵਧੀਆ ਜਿਹੜਾ ਆਂਡੇ ਦਾ ਆਮਲੇਟ ਬਣਿਆ। ਦੋ ਰੈਸਪੀਆਂ ਆਪਣੀਆਂ ਜਿਹੜੀਆਂ ਇਹ ਬਣ ਗਈਆਂ ਆ। ਹੁਣ ਆਪਾਂ ਗੈਸ ਕਰਤਾ ਬੰਦ ਤੇ ਹੁਣ ਆਪਾਂ ਆਮਲੇਟ ਨੂੰ ਵੀ ਲਾਹ ਲਾਂਗੇ। ਹਾਂਜੀ, ਕਿੰਨਾ ਵਧੀਆ ਜਿਹੜਾ ਆਂਡੇ ਤੇ ਆਲੂ ਦਾ ਇਹ ਨਾਸ਼ਤਾ ਬਣਾਇਆ। ਦੋ ਨਾਸ਼ਤੇ ਜਿਹੜੇ ਆਪਣੇ ਬਣ ਗਏ ਆ। ਜੇ ਤੁਸੀਂ ਆਂਡਾ ਖਾਂਦੇ ਆ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈਗਾ, ਜੇ ਤੁਸੀਂ ਆਂਡਾ ਖਾਂਦੇ ਤਾਂ ਘਰ ਵਿੱਚ ਤੁਸੀਂ ਜ਼ਰੂਰ ਬਣਾ ਕੇ ਦੇਖੋ ਆਂਡੇ ਤੇ ਆਲੂ ਦਾ ਇਹ ਨਾਸ਼ਤਾ। ਮਿੰਟਾਂ ਵਿੱਚ ਦੀ ਇਹ ਬਣ ਜਾਂਦਾ ਹੈਗਾ। ਤੁਸੀਂ ਦੇਖ ਸਕਦੇ ਹੋ ਦੋ ਰੈਸਪੀਆਂ ਬਣ ਗਈਆਂ, ਇੱਕ ਆਂਡੇ ਦੀ ਆਮਲੇਟ ਬਣ ਗਈ ਹੈਗੀ ਆ, ਇੱਕ ਆਂਡੇ ਤੇ ਆਲੂ ਦਾ ਜਿਹੜਾ ਇਹ ਨਾਸ਼ਤਾ ਬਣ ਕੇ ਰੈਡੀ ਹੋ ਚੁੱਕਿਆ, ਠੀਕ ਹੈ। ਚਾਹ ਦੇ ਨਾਲ ਖਾਓ, ਚਾਹੇ ਤੁਸੀਂ ਸੌਸ ਦੇ ਨਾਲ ਖਾਓ, ਚਾਹੇ ਤੁਸੀਂ ਚਟਨੀ ਦੇ ਨਾਲ ਖਾਓ, ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗੂ। ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਹਾਂਜੀ, ਅੱਜ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ like ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ subscribe ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.